ਰਾਜੀ ਪਿੰਡ ਹਲੋ ਵਾਲਾ ਨਾਮ ਮੇਰਾ ਰਵਿੰਦਰ ਸਿੰਘ ਸੁਬਦਾਨ 119 ਰਵਿੰਦਰ ਸਿੰਘ ਹੈ ਤੇ ਮੈਂ ਸ਼ਾਮ ਦਾ 7 ਵਜੇ ਦਾ 10 7 ਤਰੀਕ 7 ਵਜੇ ਦਾ ਟਾਈਮ ਸੀਗਾ ਇਹ ਤਕਰੀਬਨ 7 ਵਜੇ 7:30 ਦੇ ਵਿੱਚ ਤੇ ਇੱਥੇ ਵੀ ਹੋਇਆ ਕਿ ਇਹ ਪਹਿਲੋ پلان ਬਣਾ ਕੇ ਬੈਠੇ ਸੀ ਕਿ ਸਾਡੀ ਬਿਜਲੀ ਦੀ ਤਾਰ ਲੰਘਣ ਲਈ ਸੀ ਜੋ ਕਿ ਮੇਰੇ ਮੇਹਲੀ ਚ ਮੀਟਰ ਲੱਗਾ ਜੋ ਕਿ ਮੇਰੀ ਮਾਤਾ ਦੇ ਨਾਮ ਸੀਗਾ ਉਹਨਾਂ ਦੀ ਕੱਤੀ ਜਲਾ ਇਹਨੂੰ ਡੈਥ ਹੋ ਗਈ ਹੈ ਇਹ ਉਸ ਮੀਟਰ ਨੂੰ ਹੜਪਣਾ ਚਾਹੁੰਦੇ ਸੀ ਆਪਣੇ ਘਰ ਦੇ ਵਿੱਚ ਲਵਾਉਣਾ ਚਾਹੁੰਦੇ ਤੇ ਮੇਰੀ ਘਰਵਾਲੀ ਨੇ ਜਾ ਕੇ ਇਹਨਾਂ ਨੂੰ ਪੁੱਛਣਾ ਸ਼ੁਰੂ ਕੀਤਾ ਵੀ ਹਾਂ ਵੀ ਤੁਸੀਂ ਕਿਉਂ ਕਟੀਏ ਤਾਰ ਇਹਨਾਂ ਜਾ ਕੇ ਦੇ ਜਿਹੜਾ ਜੀਜਾ ਆ ਸਾਡੀ ਭੁੜਾਈ ਦਾ ਉਹਨੇ ਜਾ ਕੇ ਤੇ ਕੱਟਤੀ ਆ ਤਾਰ ਇਹਨੇ ਜਾ ਕੇ ਪੁੱਛਿਆ ਕਿਉਂ ਕੱਟੀ ਆ ਉਹਨਾਂ ਨੇ ਪੈਂਦਿਆ ਇਹਨੂੰ ਸਾਰਿਆਂ ਜਣਿਆਂ ਨੇ ਪੁੱਛਣਾ ਸ਼ੁਰੂ ਕਰਤਾ ਜਿਹਦੇ ਵਿੱਚ ਹੈਗਾ ਗੁਰਮukh ਸਿੰਘ ਨਾਲ ਉਹ ਸਾਨੂੰ ਸਾਧੂ ਸੰਤ ਪਿੰਡ ਛੋਟੇਪੁਰ ਇੱਕ ਜਿੰਦਾ ਜਿੰਦਰਾ ਜਿਹਦਾ ਕਿ ਸਾਡਾ ਵਾ ਇਹ ਪਿੰਡ ਗੁਨੀਆ ਸਾਨੂੰ ਮਨਜੀਤ ਸਿੰਘ ਇੱਕ ਦੂਸਰਾ ਬਿੰਦਾ ਇੱਕ ਉਹ ਵੀ ਉਹਦਾ ਹੈ ਦਾਵਾ ਗੜੀਆਂ ਜਾਂ ਪਿੰਡ ਮਨਜੀਤ ਸਿੰਘ ਦਾ ਮੁੰਡਾ ਤੇ ਇਹ ਜੋ ਇਹ ਉਹਦੇ ਭਤੀਜੇ ਲੱਗਦੇ ਆ ਤੇ ਇਹਨਾਂ ਨੇ ਜ਼ਬਰਦਸਤ ਮੈਚ ਇਸ ਵळे ਗਿਆ ਜਾ ਕੇ ਛਡਾਉਣ ਲੱਗਾ ਆਪਣੇ ਘਰ ਵਾਲੀ ਨੇ ਇਹਨਾਂ ਨੇ ਪੈਂਦਾ ਮੇਰੇ ਵੀ 2-4 ਰੁਪਏ ਨੂੰ ਗੁਜੀਆਂ ਸੱਟਾਂ ਮਾਰੀਆਂ ਉਹਦੇ ਨਾਲ ਹੀ ਮੁੜ ਕੇ ਕਿਰਪਾਨ ਲੈ ਕੇ ਮੇਰੇ ਸਿਰ ਤੇ ਵਾਰ ਕੀਤਾ ਹੋਰ ਸਿਰ ਤੇ ਉੱਤੇ ਨਾ ਵੱਜ ਕੇ ਮੈਂ ਆਪਣੀ ਪੋਜੀਸ਼ਨ ਪਛਾਣ ਕਿੱਛੀ ਹੈ ਤੇ ਮੇਰੇ ਨੱਕ ਦੇ ਉੱਤੇ ਵੱਜ ਕੇ ਮੇਰੇ ਕੋਲ ਲਗਭਗ 14-15 ਟੈਂਕੇ ਲੱਗੇ ਆ ਜੀ ਨੱਕ ਦੇ ਉੱਤੇ ਤੜਾਇਦਾ ਵਿਵਾਲ ਪਿਆ ਹੋਇਆ ਭਾਬੀ ਨਾਲ ਕਿਹੜਾ ਇਹ ਪਰਝਾਈ ਲੱਗਦੀ ਹੈ ਸਾਡੀ ਉਹਦਾ ਘਰ ਵਾਲਾ ਉਹਦੇ ਘਰ ਵਾਲੇ ਦੀ ਡੈਥ ਹੋ ਚੁੱਕੀ ਜੋ ਕੇ ਇਹਦੇ ਤੋਂ ਤਾਂ ਗਣ ਦੇ ਯਾਰ ਖਾ ਕੇ ਮਰ ਚੁੱਕਾ ਉਹ ਪਿੰਡ ਤੇ ਉਹ ਜਿਹੜੀ ਆ ਉਹ ਕਿਸੇ ਨੂੰ ਇਹ ਵੇਖਣਾ ਨਹੀਂ ਚਾਹੁੰਦੀ ਉਹ ਮੈਨੂੰ ਹੀ ਉਹ ਕਿਸ ਮਾਰਨ ਦੇ ਚੱਕਰ ਆ ਮੈਨੂੰ ਕਈ ਵਾਰੀ ਉਹ ਪੇਦੋ ਕਹਿ ਚੁੱਕੀ ਕਿ ਮੈਂ ਤੇਨੂੰ ਮਰਵਾ ਦੇਣਾ ਤੇ ਅੱਜ ਕਾਰਨ ਕੁਝ ਵੀ ਨਹੀਂ ਹੈ ਕਾਰਨ ਇਹੋ ਜੀ ਵੀ ਛੋਟੀ ਮੋਟੀ ਕੋਈ ਨਾ ਕੋਈ ਘਰਾਂ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਹੀ ਮੇਰੇ ਪੇਸ਼ ਪਈ ਆ ਪਹਿਲਾਂ ਵੀ ਮੇਰੇ ਤੇ ਥੋੜੇ ਦਿਨ ਪਹਿਲਾਂ ਵੀ ਮੇਰੇ ਤੇ ਅਟੈਕ ਕਰਾਇਆ ਉਹਨੇ ਤਿੰਨ ਬੰਦਿਆਂ ਉਦੋਂ ਵੀ ਸਾਡੇ ਪਿੰਡ ਦੇ 16-17 ਸਫਾਈ ਹੋ ਗਈ। ਉਦੋਂ ਬਾਅਦ ਫਿਰ ਇਹ 70 ਬੰਦੇ ਲੈ ਕੇ ਜ਼ਬਰਦਸਤੀ ਗਲੀ 'ਚ ਪੈਪ ਪਾਏ। ਉਹ ਵੀ ਸਾਡਾ ਲੜਾਈ ਝਗੜਾ ਹੋਇਆ। ਉਹਦੇ ਵਿੱਚ ਮੈਂ ਉਸ ਟਾਈਮ ਤੇ ਪ੍ਰੈਜ਼ੈਂਟ ਨਹੀਂ ਸੀਗਾ। ਪਰ ਉਹ ਵੀ ਅਟੈਕ ਮੇਰੇ ਤੇ ਸੀਗਾ। ਤੇ ਜਿਹੜਾ ਲਾਗੇ ਵਿਚਾਰੇ ਗੌਂਡੀ ਹੀ ਕੁਛ ਉਹਨਾਂ ਨੂੰ ਸੱਟਾਂ ਲੱਗੀਆਂ ਉਸ ਟਾਈਮ ਤੇ। ਪਰ ਫਿਰ ਵੀ ਪਿੰਡ ਦੇ ਬੰਦਿਆਂ ਵਾਹ ਕੇ ਨਬੇੜ ਦਿੱਤਾ ਸੀ। ਤੁਹਾਡੇ ਘਰ 'ਚ ਕੋਣ ਕੋ ਰਹਿ ਰਿਹਾ ਹੈ ਸਤ? ਮੈਂ ਤੇ ਮੇਰੀ ਘਰਵਾਲੀ ਸਿੱਧੇ ਦੋਨੇ ਰਹਿ ਰਹੇ ਆ। ਬੇਟਾ ਮੇਰਾ ਜੋ ਆਰਮੀ 'ਚ ਲੈਫਟੇਨੈਂਟ ਹੈ ਤੇ ਮੈਂ ਜਿਹੜਾ ਸੁਭਿਧਾ ਰਿਟਾਇਰ ਤੇ ਧੀ ਮੇ ਬੇਟਾ ਕਿੱਥੇ ਡਿਊਟੀ ਹੈ ਬੇਟਾ ਇਹ ਵੇਲੇ ਜੀ ਬੇਟੇ ਦੀ ਡਿਊਟੀ ਹੈ ਜੇ ਸਿਰਨਗੋ ਤੋਂ ਕਪੂਵੜਾ ਕਪੂਵੜਾ ਦੇ ਸੀਆਈ ਦੇ ਆਪਰੇਸ਼ਨ ਦੇ ਵਿੱਚ ਆ ਉਹ ਤੇ ਜੋ ਕਿ ਬੜੀ ਇੱਕ ਮਤਲਬ ਤੁਹਾਨੂੰ ਪਤਾ ਕਿਸ ਤਰ੍ਹਾਂ ਦੀ ਜਗ੍ਹਾ ਹੋ ਤੇ ਮੈਂ ਖੁਦ ਇੱਕ ਫੌਜੀ ਹੁੰਦੇ ਨਾ ਤੇ ਆ ਕਿ ਬਹੁਤ ਕਠਿਨ ਡਿਊਟੀ ਹੁੰਦੀ ਇਸ ਟਾਈਮ ਤੇ ਜਿਹੜਾ ਕੋਈ ਛੱਡ ਕੇ ਛੱਡਾ ਲੱਗੀਆਂ ਇਹਨਾਂ ਦਾ ਤੁਸੀਂ ਕੰਪਲੀਟ ਕਰਤੀ ਹੈ ਪੁਲਿਸ ਨੇ ਇਹਨਾਂ ਦੀ ਕੰਪਲੇਨ ਪੁਲਿਸ ਨੂੰ ਵੀ ਹੋ ਚੁੱਕੀ ਹੈ ਇੱਥੇ ਥਾਣੇਦਾਰ ਨਰਮਲ ਸਿੰਘ ਆਇਆ ਸੀਗਾ ਏਐਸਆਈ ਬਿਆਨ ਹੋ ਗਿਆ ਨਹੀਂ ਬਿਆਨ ਜੇ ਨਹੀਂ ਹੋਏ ਕਿਉਂਕਿ ਮੇਰਾ ਅਜੇ ਅਕਸਰ ਹੋਣਾ ਇੱਕ ਬਾਕੀ ਹੈ ਤੇ ਉਹਦੇ ਉੱਤੇ ਬਿਆਨ ਹੋਣਗੇ ਕੀ ਮੰਗ ਕਰਦਾ ਮੈਂ ਇਹ ਮੰਗ ਕਰਦਾ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਜਿਹੜਾ ਇਹਨਾਂ ਨੇ ਮੇਰੇ ਘਰ ਆਣ ਕੇ ਅਟੈਕ ਕੀਤਾ ਇਹ ਬਹੁਤ ਮਾੜਾ ਸੀਗਾ ਠੀਕ ਹੈ ਜੀ ਤੇ ਜੀਵਨ ਸਿੰਘ ਉਹਦਾ ਹੀ ਗੁਰਮੁਖ ਸਿੰਘ ਦਾ ਮੁੰਡਾ ਹੀ ਨਾਲ ਜੀਵਨ ਸਿੰਘ ਆ ਤੇ ਮੇਰੀ ਪਛਾਣ ਜਤਿੰਦਰ ਗੌਰ ਆ ਇਹਨਾਂ ਨੇ ਮਤਲਬ ਮੇਰੇ ਤੇ ਬਹੁਤ ਭਾਰੀ ਅਟੈਕ ਕੀਤਾ ਜੋ ਕਿ ਮੇਰੇ ਜਾਨਲੇਵਾ ਸੀਗਾ ਪਰ ਮਾਲਕ ਨੇ ਮੈਨੂੰ ਬਚਾਤਾ ਮੇਰੇ ਇੱਕ ਲੀੜੇ ਉਤਨ ਮੌਖਾ ਦੇਣਾ ਤੁਹਾਨੂੰ ਸਾਰੇ ਖੂਨ ਦੇ ਨਾਲ ਲੱਖ ਪਤ ਨੇ ਉਮ ਦਿਖਾ ਦੇਣਾ ਗੁਰ ਜਿਹੜਾ ਝਗੜਾ ਸੁਭਿਦਾਰ ਕਹਿੰਦਾ ਕਿ ਅਸੀਂ ਬਾੜੀ ਜਿਹੜੀ ਬੱਤੀ ਦੀ ਤਾਰ ਵੱਢੀ ਗਈ ਸੀ ਤਾਂ ਸਾਰਾ ਝਗੜਾ ਆਇਆ ਤੇ ਤੁਸੀਂ ਆ ਕੇ ਮਾਰਿਆ ਨਹੀਂ ਭਾਈ ਇਹ ਗਾਲਾਂ ਕੱਢਣ ਦੇ ਹੀ ਮੈਂ ਆਹ ਕੱਪੜੇ ਦੇ ਨਾਲ ਸਲਾਈ ਜੇ ਨੇ ਦੇਣੇ تھے ਇਹ ਲਾਂਡੇ ਮਿਲੰਦਿਆਂ ਨੂੰ ਤੇ ਇਹ ਮੇਰੇ ਇੱਥੇ ਪੈ ਗਏ ਬਣਾ ਮੁਰਕੇ ਨੇ ਰੋਏ ਇਹ ਮੂੜਾ ਮੂੜਿਆ ਹੈ ਇਹਦੀ ਬੱਤੀ ਪੈ ਗਈ ਹੁਣ ਮੁੰਡਾ ਨਾਲ ਪਟਾਉਣ ਨੂੰ ਮਾਰਿਆ ਨਾ ਤੇ ਮੁਰਕੇ ਪਤਾ ਨਹੀਂ ਛੱਟ ਕਿਥੋਂ ਲਾ ਕੇ ਆ ਗਏ ਤੇ ਨਾ ਲਾਦਾ ਜੀ ਇਹਨਾਂ ਨੇ ਮਾਰਿਆ ਫੇਰ ਗੱਲ ਕੋਈ ਨਹੀਂ ਹੋਈ ਅੱਗੇ ਵੀ ਆਣੇ ਗਲੀ ਦੇ ਪਪਾ ਨਹੀਂ ਕਿ ਦੋਸਾਲ ਹੋ ਗਏ ਜੀ ਲੜੀ ਹੁੰਦੀ ਇਹਨੂੰ ਲਾਈ ਮੁੱਕਦੀਆਂ ਨਾਲ ਜੀ ਜਿਹੜੀ ਹਰ ਬ ਕੀ ਕਿਨੇ ਪੈਂਦਾ ਲੱਗ ਪੈਂਦਾ ਅੱਠਵੇਂ ਕੋ ਵੀਡੀਓ ਪਈਆਂ ਨਾਲ ਜੀ ਪਹਿਲਾਂ ਇਹ ਵੇ ਤੇ ਤਿੰਨ ਜਣੇ ਕੋਣ ਕੋਣ ਦੇ ਤੇ ਦੋ ਜੀ ਆਪੇ ਕੇ ਘਰ ਦੀ ਉਹ ਮੜਾ ਇੱਕ ਵਾਰੀ ਬੰਦਾ ਹਾਂਜੀ ਤੇ ਕੋ ਪਲੈਨ ਨਹੀਂ ਕੀਤੀ ਹਾਂਜੀ ਕੰਟੈਂਟ ਖਾਣੇ ਦਿੱਤੀ ਅੱਗੇ ਅੱਗੇ ਦਿੱਤੀ ਪਹਿਲਾਂ ਜੀ ਪਹਿਲਾਂ ਬੜੀਆਂ ਬਣਾਈਆਂ ਸੀ ਆਜ ਵੀ ਦਿੱਤੀ ਹੈ ਉਹ ਉਹ ਕਹਿੰਦਾ ਜੀ ਮੇਰਾ ਜਿਹੜਾ ਮੁੰਡਾ ਵਾ ਉਹ ਉਹ ਸ਼੍ਰੀਨਗਰ ਨਾ ਬੀਬੀ ਕਰ ਰਿਹਾ ਤੇ ਮੇਰੇ ਮਗਰ ਹਮਲਾ ਕਰਤਾ ਨੇ ਮੇਰੇ ਤੇ ਨਹੀਂ ਨਹੀਂ ਇਹ ਗੱਲ ਕੋਈ ਨਹੀਂ ਫਿਰ ਇਹ ਵੀ ਗੱਲ ਕੋਈ ਨਹੀਂ ਅੱਜ ਤੱਕ ਨਹੀਂ ਵੱਡੀ ਮਿੱਤਰ ਦੀ ਤਾਰ ਬੜੀ ਉਹਨੇ ਵੱਡੀ ਹੀ ਪਾੜੀ ਉਹ ਤਰ੍ਹਾਂ ਕਹਨੇ ਵੱਡੀ ਹਾਂਜੀ ਉਹ ਸਾਲੀ ਮੜੀ ਉਹ ਤਾਰ ਵੀ ਵੱਡੀ ਉਹ ਜੀ ਮੀਟਰ ਨਾਲੇ ਪਹਿਲਾਂ ਲੱਗਾ ਘਰ ਤੇ ਇਹਨਾਂ ਨੇ ਕਿਹਾ ਵੀ ਇਹਨੂੰ ਮਾਦਾ ਜਿਆਦਾ ਬਜ਼ੁਰਗੀ ਜਿਆਦਾ ਉਹ ਕਹਿੰਦੀ ਵੀ ਮੇਰਾ ਕਿੰਜ ਮੈਂ ਆਪਣਾ ਠੀਕ ਨਹੀਂ ਮੈਨੂੰ ਦੇ ਦਿਓ ਲੈਟਰ ਮੁਬ ਤੇ ਲਾ ਲਿਓ ਤਾਰ ਬਟ ਮੈਂ ਜਾਜਾ ਤੁਹਾਡੇ ਸਾਹਮਣੇ ਇਹ ਨਹੀਂ ਪਤਾ ਕਿ ਕਿਸੇ ਤੋਂ ਉਹਨੂੰ ਹੀ ਹੋਣਾ ਹੈ ਪਰਸ ਕੰਪਲੀਟ ਕਰ ਸਕਦੇ ਵੀ ਤਾਰ ਵੱਡੀ ਤਾਰ ਆਬੜ ਨਾਲ ਸਹੀ ਆ ਨਹੀਂ ਉਹ ਉਹਨੇ ਉਹ ਕੀ ਕੀਤੀ ਗੱਲ ਉਹਨਾਂ ਨੂੰ ਪਤਾ ਨਹੀਂ ਨਾ ਹੋਵੋ ਪਰੇਸ਼ਾਨ ਸਾਰੇ ਇਦਮਾ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658